ਹੈਲੋ ਦੋਸਤੋ, ਕੀ ਹਾਲ ਚਾਲ ਹੈ? Rajni ki ਦੁਨੀਆ ਮੇਂ ਸਵਾਗਤ ਹੈ ਜੀ। ਅੱਜ ਅਸੀਂ ਬਣਾਵਾਂਗੇ ਆਲੂ ਗੋਭੀ ਦੀ ਸਬਜ਼ੀ। ਗੋਭੀ ਅਤੇ ਆਲੂ ਨੂੰ ਕੱਟ ਕੇ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਓ ਜੀ। ਸਬਜ਼ੀ ਨੂੰ ਤੜਕਾ ਲਾਉਣ ਲਈ ਅਸੀਂ ਲਏ ਦੋ ਪਿਆਜ਼, ਇੱਕ ਲਸਣ, ਤਿੰਨ ਚਾਰ ਹਰੀਆਂ ਮਿਰਚਾਂ, ਇੱਕ ਲਾਲ ਟਮਾਟਰ। ਇਹਨਾਂ ਨੂੰ ਬਰੀਕ ਬਰੀਕ ਕੱਟ ਲਓ ਜਾਂ ਤੁਸੀਂ ਮਿਕਸੀ ਵਿੱਚ ਗ੍ਰਾਈਂਡ ਵੀ ਕਰ ਸਕਦੇ ਹੋ। ਮੈਂ ਇਹਨਾਂ ਨੂੰ ਕੱਟ ਕੇ ਹੀ ਸਬਜ਼ੀ ਨੂੰ ਤੜਕਾ ਲਾਵਾਂਗੀ। ਸਰ੍ਹੋਂ ਦਾ ਤੇਲ ਪਾ ਕੇ ਉਸ ਨੂੰ ਗਰਮ ਕਰ ਲਵਾਂਗੇ। ਫਿਰ ਉਸ ਵਿੱਚ ਪਾਵਾਂਗੇ ਅਸੀਂ ਇੱਕ ਚਮਚ ਜੀਰਾ। ਫਿਰ ਪਾਵਾਂਗੇ ਕਟਿਆ ਹੋਇਆ ਪਿਆਜ਼, ਲਸਣ, ਹਰੀਆਂ ਮਿਰਚਾਂ। ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਿੰਨਾ ਚਿਰ ਸਾਡਾ ਪਿਆਜ਼ ਬਰਾਊਨ ਨਹੀਂ ਹੁੰਦਾ, ਉਨਾ ਚਿਰ ਅਸੀਂ ਤੜਕੇ ਨੂੰ ਭੁੰਨਦੇ ਰਵਾਂਗੇ। ਤੜਕੇ ਵਿੱਚ ਪਾਵਾਂਗੇ ਸਾਬਤ ਦੋ ਲਾਲ ਮਿਰਚਾਂ, ਕੱਟਿਆ ਹੋਇਆ ਟਮਾਟਰ। ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਪਾਵਾਂਗੇ ਅਸੀਂ ਹਲਦੀ, ਨਮਕ, ਦੇਗੀ ਮਿਰਚ, ਗਰਮ ਮਸਾਲਾ ਤੇ ਕਸਤੂਰੀ ਮੇਥੀ। ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੜਕੇ ਨੇ ਤੇਲ ਛੱਡ ਦਿੱਤਾ। ਹੁਣ ਅਸੀਂ ਪਾਵਾਂਗੇ ਇਸ ਵਿੱਚ ਕੱਟੀ ਹੋਈ ਗੋਭੀ ਤੇ ਆਲੂ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਜੋ ਸਾਰੇ ਮਸਾਲੇ ਸਬਜ਼ੀ ਨਾਲ ਰਲ ਜਾਣ। ਸਬਜ਼ੀ ਨੂੰ ਅਸੀਂ ਮੀਡੀਅਮ ਗੈਸ 'ਤੇ ਪਕਾਉਣਾ। ਦਸ ਪੰਦਰਾਂ ਮਿੰਟ ਲਈ ਇਸ ਨੂੰ ਢੱਕਣ ਨਾਲ ਢੱਕ ਦੇਵਾਂਗੇ। ਹੁਣ ਅਸੀਂ ਸਬਜ਼ੀ ਨੂੰ ਚੈੱਕ ਕਰਾਂਗੇ। ਸਬਜ਼ੀ ਸਾਡੀ ਬਣ ਕੇ ਤਿਆਰ ਹੈ ਜੀ। ਦੇਖੋ ਕਿੰਨਾ ਵਧੀਆ ਕਲਰ ਆਇਆ। ਇਹਦੇ ਉੱਪਰ ਪਾਵਾਂਗੇ ਅਸੀਂ ਜੀ ਮੈਗੀ ਮਸਾਲਾ। ਮੈਗੀ ਮਸਾਲੇ ਨਾਲ ਸਬਜ਼ੀ ਬਹੁਤ ਹੀ ਟੇਸਟ ਬਣਦੀ ਆ ਅਤੇ ਬੱਚਿਆਂ ਨੂੰ ਇੰਝ ਲੱਗਦਾ ਜਿੱਦਾਂ ਅਸੀਂ ਮੈਗੀ ਖਾ ਰਹੇ ਹਾਂ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। Thank you.